ਕਹਿੰਦੇ ਅੱਜ
ਬਈ ਕੇਕ ਹੈਗਾ ਮੇਰੀ ਪਸੰਦ ਦਾ।
ਅੱਛਾ, ਤੇ ਕੇਕ ਤੇਰੀ ਪਸੰਦ ਦਾ ਹੈ?
ਮੈਂ
ਹੋਰ ਮੈਂ ਆਪਣੀ ਕੁੜੀ ਲਈ ਬਰਥਡੇ
ਹਾਂ,
ਮੈਂ ਮੈਂ ਜਿਹੜੀ ਗੱਲ ਕਹਿੰਦਾ ਵੀ ਆਪਣੇ ਘਰ ਵਾਲੇ ਦੀ ਟੌਰ ਦੇ ਵਿੱਚ ਕੋਈ
ਸੈਲੀਬ੍ਰੇਟ ਕਰ।
ਹਾਏ ਮੈਂ ਮਰ ਜਾ, ਇਹ ਬੰਦਾ ਕਹਿ ਕਹਿ ਕੇ
ਦੋ ਲਫ਼ਜ਼ ਕਹਦੇ ਅੱਜ।
ਮੈਂ ਮੇਰਾ ਘਰ ਵਾਲਾ ਇੰਨੇ ਪੱਗ ਛੱਡਦਾ
ਢੋਂਦਾ।
ਉਹ ਤੇਰਾ ਭਲਾ।
ਰਹੇ ਰੱਬ ਦਾ।
ਉਹ ਬਈ ਜੇ ਗੈਸ ਬਣ ਜੇ।
Happy birthday.
ਚਲੋ ਚਲੋ ਜੀ, ਸਾਰੇ ਫੜ ਲਓ,
ਫੜ ਲਓ ਸਾਰੇ ਜਣੇ, ਕਰਨ ਫੜ ਲੈ।
ਕਰ
ਚਾਚੇ ਦੇ ਬੜੇ।
ਨਿਆਣੇ ਸਾਰੇ ਫੜ ਲਓ।
Happy birthday to you.
Happy birthday.
ਹੌਲੀ ਹੌਲੀ ਹੌਲੀ, ਆਰਾਮ ਨਾਲ।
ਆਰਡਰ ਗਿਆ ਜੀ ਆ, ਤੇ ਨਿਆਣਿਆਂ ਨੂੰ ਭੁੱਖ ਲੱਗੀ ਵੀ ਜ਼ਿਆਦਾ, ਕੁਰਸੀਆਂ ਵੀ ਹੁਣ ਆਪੇ ਕਰਨੀਆਂ ਪੈਣੀਆਂ ਸ਼ਿਫਟ। ਵੈਸੇ ਮੁੰਡਾ ਤਾਂ ਭੇਜਤਾ ਤਾ ਉਹਨਾਂ ਨੇ, ਉਹ ਲੋੜੇ ਨਹੀਂ ਬਹਿ ਹੋ ਜਾਣਾ ਬਸ।
ਮੁੰਡੇ ਮਾਂਡੇ ਦੀ ਟੈਨਸ਼ਨ ਹੀ, ਭੁੱਖ ਬਹੁਤ ਲੱਗੀ ਸੀ।
ਭੁੱਖ ਲੱਗੀ ਪਈ ਆ ਵੀ। ਹਾਂ, ਪ੍ਰਸਾਦਾ ਛਕਣਾ ਸਾਰਿਆਂ ਨੇ। ਕੰਮ ਕਰਕੇ ਅਸੀਂ ਪ੍ਰਸਾਦਾ ਛਕ ਲਿਆ ਜੀ, ਹੁਣ ਸੌਂਫ ਦੇ ਮਗਰ ਪੈ ਗਈਆਂ ਇਹ।
ਨਹੀਂ ਨਹੀਂ, ਸੌਂਫ ਦੇ ਮਗਰ ਨਹੀਂ ਪਏ ਜੀ।
ਹਾਂ,
ਉਹ ਫਿਰ ਅਸੀਂ ਕਿਹਾ ਵੀ ਜੇ ਗਟਾਰ ਗਟੂਰ ਆਏ ਫਿਰ ਪਨੀਰ ਦੇ ਨਹੀਂ ਨਾ ਆਉਣਗੇ, ਸੌਂਫ ਦੇ ਹੀ ਆਉਣਗੇ।
ਗਟਾਰ ਡਕਾਰ ਹੁੰਦੇ, ਗਟਾਰ ਨਹੀਂ ਹੁੰਦੇ।
ਓਹੋ, ਮੈਂ ਥੋੜੇ ਗਲਤ ਹੀ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਆਪਣੇ ਸਹੁਰੇ ਪਰਿਵਾਰ ਤੋਂ ਸਾਰੇ ਜਣੇ ਇਕੱਠੇ ਹੋ ਕੇ ਹੁਣ ਪਹੁੰਚ ਗਏ ਜੀ ਆਪਾਂ ਢਾਬੇ ਤੇ, ਜਿੱਥੇ ਅੱਗੇ ਆਪਾਂ ਮਤਲਬ ਕਿ ਹਰ ਪ੍ਰੋਗਰਾਮ ਆਪਾਂ ਇੱਥੇ ਸੈਲੀਬ੍ਰੇਟ ਕਰਦੇ ਹਾਂ ਕਿ ਉੱਥੇ ਪਹੁੰਚ ਗਏ। ਪਰ ਅੱਜ ਇੱਥੇ ਇੱਥੇ ਇਕੱਠ ਬਹੁਤ ਹੈ, ਆਲੇ ਦੁਆਲੇ ਬੱਸਾਂ ਗੱਡੀਆਂ ਕਾਫੀ ਖੜੀਆਂ ਨੇ, ਵੀ ਅੰਦਰ ਬਹੁਤ ਮਤਲਬ ਕਿ ਸੰਗਤ ਬੈਠੀ ਹੈ, ਕਹਿਣ ਦਾ ਭਾਵ। ਤੇ ਚਲੋ ਰੌਣਕ ਮੇਲੇ ਲੱਗੇ ਹੋਏ ਅੰਦਰ।
ਰੌਣਕ ਲੱਗੀ।
ਪਰ ਇੱਕ ਗੱਲ ਹੈਗੀ, ਬੜੀ ਖੁਸ਼ੀ ਜੀ ਹੋਈ ਸਾਨੂੰ ਵੀ ਚਲੋ ਅੱਗੇ ਜਦੋਂ ਆਉਂਦੇ ਸੀ ਇਕੱਲਾ ਇਕੱਲਾ ਜਾਂਦਾ, ਸਾਨੂੰ ਬੜਾ ਮਹਿਸੂਸ ਜਿਹਾ ਹੁੰਦਾ ਸੀਗਾ ਇੱਕ ਗੱਲ ਤੇ ਵੀ ਬਾਈ ਕੋਲ ਪਤਾ ਨਹੀਂ ਆਉਂਦਾ ਹੀ ਹੋਣੇ, ਪਤਾ ਨਹੀਂ ਕੋਈ ਨਹੀਂ ਆਉਂਦਾ ਹੋਣਾ। ਪਰ ਅੱਜ ਰੌਣਕ ਜੀ ਲੱਗੀ ਹੋਈ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ ਹੈ। ਤੇ ਬਾਈ ਕਹਿਣਾ ਵੀ ਤੁਸੀਂ ਕੋਠੇ ਤੇ ਚੜ੍ਹ ਜਿਓ ਉੱਪਰਲੇ ਪਾਸੇ। ਤੇ ਇੱਥੇ ਹੁਣ ਤੁਹਾਨੂੰ ਦਿਖਾਈਏ ਜਿਹੜੀ ਆਪਣੇ ਭਗਵੰਤ ਮਾਨ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਵਾਲੀ ਗੱਡੀਆਂ ਦਿੱਤੀਆਂ ਨੇ, ਫੋਰਚੂਨਰ ਟਾਈਪ ਹੀ ਗੱਡੀਆਂ ਨੇ ਇਹ। ਗੱਡੀ ਬੜੀ ਹਾਈ ਫਾਈ ਹੈ ਨਾ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਇਟਾ ਦੀ ਗੱਡੀ ਦੇਖ ਕੇ ਭੁੱਖ ਉਤਰਦੀ ਆ।
ਇਹ ਤਾਂ ਗੱਲ ਹੈ।
ਹਾਂ, ਚਾਹੀਦੀ ਵੀ ਇਦਾਂ ਦੀ ਗੱਡੀ ਇੱਕ, ਮਤਲਬ ਜੇ ਕੋਈ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਕਿਸੇ ਨਾਲ ਵੀ, ਤਾਂ ਗੱਡੀਆਂ ਐਡੀਆਂ ਹੀ ਚਾਹੀਦੀਆਂ ਵੀ ਜਿੱਥੇ ਉਹਨੂੰ ਮਰਜ਼ੀ ਗੱਡੀ ਨੂੰ ਉਹਨੂੰ ਬਾੜ ਦੇ, ਜਿੱਥੇ ਤੇ ਮਰਜ਼ੀ ਕੱਢ ਲਓ ਆਪਣਾ। ਹਾਂ, ਬੰਦਾ ਮਤਲਬ ਫੋਰਸ ਪੂਰਾ ਸਪੋਰਟ ਸਪੋਰਟ ਕਰੂਗੀ, ਮਤਲਬ ਕਿਤੇ ਵੀ ਮਿਸ ਹੈਪਨਿੰਗ ਹੁੰਦੀ ਹੈ ਤਾਂ ਫੋਰਸ ਗੱਡੀਆਂ ਇਦਾਂ ਦੀਆਂ ਚਾਹੀਦੀਆਂ ਸੀ ਹੈਵੀ ਪੂਰੀਆਂ ਹਨ, ਉੱਦਾਂ ਦੀਆਂ ਗੱਡੀਆਂ ਮਿਲੀਆਂ ਹੋਈਆਂ ਇਹ।
ਹੂੰ, ਸਾਥ ਦੇ ਰਹੀ ਹੈ। ਹੂੰ, ਬਿਲਕੁਲ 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 ਬਿਲਕੁਲ। ਤੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਕਿਸੇ ਵੀ ਟਾਈਮ ਜਿਹੜੀ ਵੀ ਨੇੜੇ ਗੱਡੀ ਹੋਊਗੀ, ਕਿਤੇ ਵੀ ਉਹ ਗੱਲਬਾਤ ਹੁੰਦੀ ਹੈ ਤਾਂ ਉੱਥੇ ਜਦੇ ਅਵੇਲੇਬਲ ਹੁੰਦੇ ਨੇ।
ਹਾਂ,
ਬਿਲਕੁਲ ਇਹ ਰੋਡ ਤੇ ਗੱਡੀਆਂ ਰਹਿੰਦੀਆਂ ਨੇ। ਬਹੁਤ ਚੰਗਾ ਉਪਰਾਲਾ ਕੀਤਾ ਆਮ ਆਦਮੀ ਪਾਰਟੀ ਦੀ ਆਪਣੇ ਭਗਵੰਤ ਮਾਨ ਸਾਹਿਬ ਨੇ। ਤੇ ਅੱਗੇ ਚਲੋ ਮਿਲਾਉਂਦੇ ਜੀ ਆਪਾਂ ਤੁਹਾਨੂੰ ਆਪਣੇ ਹੁਣ ਫੈਮਿਲੀ ਮੈਂਬਰਾਂ ਨੂੰ। ਕਿੱਧਰ ਚਲੇ ਗਏ ਨੇ ਉਹ? ਹਾਂ, ਉਹ ਥੋੜੀ ਇੱਧਰ ਵੀ ਵੀਡੀਓ ਸ਼ੀਡੀਓ ਬਣ ਰਹੀ ਹੈ, ਇੱਧਰ ਹੋਰ ਇੱਕ ਵੀਡੀਓ ਸ਼ੀਡੀਓ ਚੱਲ ਰਹੀ ਹੈ।
ਅੱਜ ਪੂਰੀ ਹੋਈ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਿਆਓ ਜੀ, ਮੈਂ ਲਾਈਟ ਜੀ ਬਾਲ ਕੇ ਮਾੜੇ ਜਿਹੇ ਤੁਹਾਡੇ ਚਿਹਰੇ ਚੰਗੇ ਚੰਗੇ ਜਿਹੇ ਸਾਬਤ ਕਰ ਦੇਵਾਂ।
ਪੁਰਸ਼ੋਤਮ ਸਿੰਘ ਨੂੰ ਜੀ ਵਧਾਈਆਂ ਜੀ,
ਹੁਣ ਸਾਰਿਆਂ ਨੂੰ
ਕਾਹਦੀਆਂ?
ਉਹਦੀ ਧੀ ਦਾ ਜਨਮ ਦਿਨ ਹੈ ਜੀ ਅੱਜ।
ਪਤਾ ਹੀ ਹੋਇਆ ਤੇ ਅੱਜ
ਓਕੇ, ਮੈਨੂੰ ਪਤਾ ਨਹੀਂ ਸੀਗਾ।
ਉਹ ਅੱਜ ਤੁਹਾਡੀ ਕੁੜੀ ਸੱਤ ਸਾਲ ਦੀ ਹੋ ਗਈ ਜੀ,
ਮੁੰਡਾ ਥੋੜਾ ਜਿਹਾ ਲੱਭ ਕੇ ਆਇਆ, ਕਹਿੰਦੇ ਵੀ ਤੁਹਾਨੂੰ ਕੋਠੇ 'ਤੇ ਚੜਾ
ਸੱਤ ਸਾਲ ਦੀ?
ਸੱਤਵਾਂ ਜਨਮ ਦਿਨ ਹੈ ਜੀ ਉਹਦਾ ਅੱਜ,
ਦਿੰਦੇ ਆ, ਉੱਥੇ ਆਪਣਾ ਕੇਕ ਕੱਟ ਲਓ।
ਪਤਾ ਹੀ ਨਹੀਂ ਤੈਨੂੰ ਫਿਰ।
ਸੱਤਵਾਂ ਜਨਮ ਦਿਨ ਹੈ ਅੱਜ।
ਨਾ, ਛੇਵਾਂ
ਕੋਠੇ ਪਰ ਆਪਾਂ ਜਗ੍ਹਾ ਤਾਂ ਚਾਹੀਦੀ ਸੀ ਉੱਥੇ ਜ਼ਿਆਦਾ
ਸੱਤਵਾਂ
ਛੇਵਾਂ
ਫੈਮਿਲੀ ਆ, ਥੋੜੀ ਆ ਬੱਸ ਰੁਕੀ ਵੀ ਆ, ਉਹਦੇ ਕਰਕੇ ਸੰਗਤ ਜ਼ਿਆਦਾ ਘੱਟ,
ਛੇਵਾਂ। ਜਸਮੀਨ ਤੂੰ
ਨਹੀਂ ਪਤਾ ਤੈਨੂੰ
ਉਹਦੇ ਕਰਕੇ ਫਿਰ
ਕੰਡੋਰਾ ਪੱਟਿਆ ਬਸ।
ਸੱਤ ਸਾਲ ਹੋ ਕੇ ਅੱਠਵਾਂ ਲੱਗ ਗਿਆ।
ਸੱਤਵਾਂ ਸੱਤਵਾਂ
ਸੈਪਰੇਟ ਆਪਾਂ ਨੂੰ ਥੋੜਾ ਜਿਹਾ ਚਾਹੀਦਾ।
ਕਿਉਂ? ਇਹ ਛੇ ਸਾਲ ਛੇ ਹੋਏ ਆ,
ਚਾਲੂ ਦੀ ਇਹ ਉਹਨੂੰ ਵਿੱਚ ਗਿਣਦੀ।
ਸੱਤ ਹੋਏ।
ਛੇ ਹੋਏ
ਕੋਠੇ ਤੇ ਚੜਾਂਗੇ ਉੱਥੇ ਦੇਖਾਂਗੇ
ਮੈਂ ਦੋ ਹਜ਼ਾਰ ਨੂੰ ਨਿਕਲੀ ਨਾ, ਚਾਰ ਤੇ ਚਾਰ ਅੱਠ ਬਾਰਾਂ
ਬਾ। ਮੈਨੂੰ ਤਾਂ ਇਹੀ ਨਹੀਂ ਸਮਝ ਲੱਗਦੀ, ਕੋਈ ਨਾ ਕੋਈ ਕਨਫਿਊਜ਼ਨ ਫਸੇ ਜਾਂਦਾ।
ਉਹ ਬੰਦਾ ਫੜ ਕੇ ਲੈ ਕੇ ਜਿਹਨੂੰ ਪੱਕਾ ਤਰੀਕ।
ਆਉਣ ਲੱਗ ਗਿਆ ਕੁਛ। ਹਾਂ,
ਬਾਪ ਬਾਪ ਹੁੰਦਾ ਏ।
ਛੇ ਸਾਲ ਦੀ ਹੋ ਗਈ ਜੀ ਤੁਹਾਡੀ ਕੁੜੀ।
ਦੱਸੀ ਦੱਸੀ ਹੁਣ ਕਿੰਨਵਾਂ ਹੋ ਗਿਆ? ਚਲੋ
ਛੇ ਚੌਕਾ ਚੌਵੀ, ਛੇ
ਬਾਪ ਬਾਪ ਹੁੰਦਾ।
ਨਹੀਂ, ਫਿਰ ਛੇਵਾਂ ਪੂਰਾ ਹੋ ਕੇ ਸੱਤਵਾਂ ਲੱਗਿਆ।
ਗੱਡੀ ਨਿਕਲਦੀ ਉਹਨਾਂ ਦੀ ਕਿ ਨਹੀਂ, ਸਾਰਾ ਕੁਛ ਰੱਖਿਆ ਫੋਰਸ ਵਾਲਿਆਂ ਦੀ।
ਹਾਂ,
ਸੱਤਵਾਂ ਤਾਂ ਕਿਹਾ ਹੀ ਤਾਂ ਮੈਂ। ਓਏ ਨਾ ਗੱਲ
ਹਾਂ, ਅੱਛਾ,
ਮੈਂ ਤਾਂ
ਵੱਡੇ
ਕਿਆ ਸੱਤਵਾਂ ਕਿੱਥੇ?
ਮਨਿੰਦਰ ਦੇ ਹਾਲ
ਸੱਤ ਸੱਤ ਤਾਂ ਆ ਗਿਆ ਵਿੱਚ। ਬਸ
ਜੇਕੜਾ ਮਰਜ਼ੀ ਹੋ ਗਿਆ ਹੈ।
ਘੁੰਮ।
ਸ਼ਬਦਾਂ ਪਰ ਨਹੀਂ ਜਾਈਦਾ, ਫੀਲਿੰਗ ਫੜੋ ਦਿਲ ਦੀ ਫੀਲਿੰਗ।
ਹਾਂ, ਘੁੰਮ ਘੁਮਾ ਕੇ ਹੋ ਗਿਆ। ਹੁਣ ਅਸੀਂ ਲੇਟ ਆਈਏ, ਸਾਨੂੰ ਨਾ ਪਤਾ।
ਮੈਨੂੰ ਲੱਗਦਾ ਤੁਹਾਡੀ ਘਰ ਵਾਲੀ ਨੂੰ ਠੰਡ ਲੱਗਦੀ ਹੈ ਜੀ,
ਲੱਗਦੀ ਹੋਊਗੀ
ਲੈ,
ਆਪਣਾ ਕੋਟ ਖੋਲ ਕੇ ਦੇ ਦਿਓ।
ਅੱਜ ਹੈ ਹੈ ਰਿਐਲਿਟੀ ਹੀ। ਮੈਂ ਮੈਂ ਵੀ ਉਹ ਹੋਰ ਹਿਸਾਬ ਗੱਲ ਆ ਗਿਆ।
ਨਹੀਂ ਲੱਗਦੇ ਉਹ ਮੇਰੇ ਪਿਸਲੀਆਂ ਦੁਖਦੀਆਂ।
ਮੈਨੂੰ ਵੀ ਲੱਗਦਾ।
ਸੰਦੀਪ ਕਹਿੰਦੀ ਜੀ ਸਵੇਰੇ ਸਾਜਰੇ ਉੱਠਦੀ ਸਾਰੇ ਅੱਜ
ਹਾਂ,
ਕਿਆ ਕਹਿੰਦੀ ਸੀ?
ਸਾਡਾ ਹੋ ਗਿਆ ਜੀ ਝਗੜਾ।
ਕਿਆ ਹੋ ਗਿਆ?
ਹਾਂ, ਇਹ ਕਹਿੰਦੀ ਇੱਕ ਤਾਂ ਹੁੰਦੀ ਆ ਜਿਹੜੀ ਆਪਣੀਆਂ ਪਸਲੀਆਂ ਹੁੰਦੀਆਂ, ਆਪਾਂ ਕਹਿ ਦਿੰਦੇ ਆ ਬਸ।
ਹਾਂ, ਹਟ ਜਾ।
ਜੇ ਮੇਰਾ ਕੋਈ ਵੀ ਹੁੰਦਾ ਮੈਂ ਕੋਈ ਨਾ ਬਾਈ ਦੇਖ ਲਾ, ਮੇਰਾ ਬਾਈ ਦੇਖ ਲਾ, ਮੈਂ ਤੇਰੇ ਕਹੇ ਤੇ ਗੁੱਸਾ ਨਹੀਂ ਕਰਿਆ ਵੀਰ ਜੀ, ਮੈਂ ਤੁਹਾਡੇ ਕਹੇ ਤੇ ਗੁੱਸਾ
ਇਹ ਪਤਾ ਇਹ ਕਹਿੰਦੀ ਕਹਿੰਦੀ ਸਵੇਰੇ ਉੱਠਦੀ ਸਾਰ ਕਹਿੰਦੀ ਕਹਿੰਦੀ ਮੇਰੀਆਂ ਪਿਸਲੀਆਂ ਦੁਖਦੀਆਂ, ਪਸਲੀਆਂ ਨੂੰ ਪਿਸਲੀਆਂ ਹੀ ਦੱਸ।
ਉਹ ਪਤਾ ਕਿਆ ਗੱਲ ਹੈ, ਸੁਣ ਮੇਰੀ ਗੱਲ।
ਨਹੀਂ ਕਰਿਆ, ਦੇਖ ਲਓ।
ਉਹ ਕਈ ਵਾਰ ਬੰਦੇ ਦੇ ਪਏ ਪਏ ਤੇ ਜਦ ਬੈਠਾ ਹੁੰਦਾ ਮਾੜੀ ਜੀ ਕਹਿੰਦਾ ਦੰਦ ਦੁੰਦ ਹਿੱਲੇ ਵੀ ਹੁੰਦੇ, ਪਿਸਲੀ ਨਿਕਲ ਗਈ ਤਾਂ ਕਿਆ ਹੋ ਗਿਆ? ਪਸਲੀਆਂ ਹੀ ਕਹਿੰਦੀ ਉਹ ਮੈਨੂੰ ਤਿੰਨ ਵਾਰ ਕਹਿ ਲਿਆ ਵੀ ਪਸਲੀਆਂ, ਕਹਿੰਦੀ ਮੈਨੂੰ ਜਾਣ ਕੇ ਚੜਾਈ ਜਾਂਦੀ ਹੈ।
ਸੁੱਤੀ ਉੱਠੀ ਸੀ ਮੈਂ, ਸੁੱਤੀ ਉੱਠੀ ਸੀ ਮੈਂ,
ਹਾਂ, ਫਿਰ ਤਾਂ ਹੀ ਨਹੀਂ ਪਤਾ ਲੱਗਿਆ।
ਉਹ ਅਜੇ ਜੀਭ ਵੀ ਸੁੱਤੀ ਪਈ ਸੀ, ਹੌਲੀ ਹੌਲੀ ਵੀ ਐਕਟਿਵ
ਚਾਹ ਨਹੀਂ ਦੇ ਗਈ ਅੰਦਰ,
ਚਾਹ ਪੀਤੀ ਸੀ
ਹੋਣਾ ਤਾਂ।
ਅੰਦਰ ਚਾਹ ਨਹੀਂ ਗਈ ਹਲੇ।
ਮੈਂ, ਚਾਹ ਪੀ ਲਈ ਸੀ ਮੈਂ, ਚਾਹ
ਨਹੀਂ ਨਹੀਂ ਉਹ ਨਹੀਂ
ਆ ਕੋਈ ਨਹੀਂ
ਪੀ ਲਈ ਸੀ।
ਉਹ ਨਹੀਂ ਤਾਂ ਚਾਹ ਨਹੀਂ
ਮਾਸੀ, ਨਾ ਕਹਿ ਮੇਰਾ ਜਨਮ ਦਿਨ ਅੱਜ, ਨਾ ਲੜ ਚਾਚੇ ਨਾਲ,
ਲੜਦੇ ਨਹੀਂ, ਹਾਸੀ ਮਜ਼ਾਕ ਚੱਲਦਾ ਕੋਈ ਨਹੀਂ।
ਨਾ ਕਰ ਚਾਚੇ ਨੂੰ ਤਕਲੀਫ ਹੁੰਦੀ, ਚਾਚੇ ਨੂੰ ਤਕਲੀਫ ਹੁੰਦੀ, ਸਾਨੂੰ ਹੁੰਦੀ ਆ।
ਇਹ ਦੋ ਭਾਂਡੇ ਖੜਕਦੇ ਚੰਗੇ ਲੱਗਦੇ ਹੁੰਦੇ ਆ। ਤੇ ਜਿਹੜਾ ਵੀ ਖੁਸ਼ੀ ਆ ਨਾ।
ਜਿਹੜੀ ਆਹ ਆ ਜਿਹੜੀ ਪਟੋਲਾ ਜੀ
ਚੱਲ
ਇਹ ਵਿੱਕੀ ਆਇਆ ਕਰਕੇ ਤਾਂ ਬੁਲਾਉਂਦਾ ਵੀ ਮੈਂ ਬਾਅਦ ਚ ਮੈਂ ਗੁੱਠੇ ਆ ਤੇ ਮੈਨੂੰ ਫਸਾਉਂਦਾ।
ਐ, ਆ ਜਿਹੜੀ ਪਟੋਲਾ ਜੀ ਐ ਨਾ ਤੁਹਾਡੀ ਘਰ ਵਾਲੀ ਗੋਲ ਗੱਪਾ ਜੀ,
ਤੈਨੂੰ ਵੀ ਮੈਂ ਜਾਣਦਾ ਹੀ ਆ।
ਹਾਂ,
ਉਹਨੇ ਫੜਨੀ ਆ, ਮੈਂ ਤੁਹਾਨੂੰ ਦੱਸਦਾ ਮੈਂ।
ਨਹੀਂ ਆ ਤੈਨੂੰ ਮੈਂ ਜਾਣਦੀ ਆ, ਆਪਣੇ ਗੁੱਠੇ 'ਚ ਬਚਾਉਂਦਾ ਜਿਹੜੇ।
ਉਹ ਠੀਕ ਆ, ਕਹਿੰਦੇ ਆਪਣੀ ਇੱਜ਼ਤ ਆਪਣੇ ਹੱਥ ਦੀ ਆ।
ਬੀਬੀ, ਤੈਨੂੰ ਨਹੀਂ ਪਤਾ ਮੇਰਾ ਕਿੰਨਾ ਮਜ਼ਾਕ ਉਡਾਉਂਦੀ ਆ ਤੇਰੀ ਛੋਟੀ ਕੁੜੀ ਦਾ, ਤੂੰ ਡੰਡਾ ਨਹੀਂ ਚੱਕਦੀ।
ਮੇਰੀ ਤੁਸੀਂ ਦੋਏ ਭੈਣਾਂ, ਦੋਏ ਮੇਰੇ ਜਵਾਈ, ਮੈਂ ਥੋੜੀ ਗੱਲ ਵਿੱਚ ਦਾਖਲ ਨਹੀਂ ਦੇ ਸਕਦਾ।
ਅੱਪਾ ਬਾਹਰ ਹੈ।
ਉਹ ਗੱਲਾਂ ਗੱਲਾਂ
ਨਾ ਠੀਕ ਆ ਗੱਲ।
ਮੈਂ ਮੈਂ ਬਾਹਰ ਹਾਂ,
ਕਰਦੀ।
ਹਾਂ
ਤੁਸੀਂ ਤਾਂ ਇਕੱਠੇ ਹੋ ਜਾਣਾ, ਮੇਰੀ ਗੱਲ ਨਹੀਂ ਪੈ
ਤਾਂ
ਇਹ ਪਤਾ ਬੀਬੀ ਨੇ ਨਾ ਭੋਲੀ ਦੀ ਗੱਲ ਲੜ ਬੰਨੀ ਹੋਈ ਆ।
ਜਾਣੀ।
ਜਾਂ ਕਈ ਵਾਰ ਗੱਲ ਆ ਬੀਬੀ ਨੇ ਤੇਰਾ ਕਹਿੰਦੇ ਭੋਲੀ ਪਤਾ ਕਿਆ ਕਹਿੰਦੀ, ਬੀਬੀ ਬੋਲੀ ਨਾ, ਇਹ ਤਾਂ ਜਦ ਇੱਕੋ ਜਾਂਦੇ ਤਾਂ ਪੂਰੀ ਪਊਗੀ।
ਨਾ ਠੀਕ ਆ ਫਿਰ। ਮੀਆਂ ਬੀਬੀ ਦੀ ਕਾਹਦੀ ਲੜਾਈ ਆ, ਇਹਨਾਂ ਦੀ ਦਰਾਣੀ ਜਠਾਣੀ ਦੀ ਕਾਹਦੀ ਲੜਾਈ?
ਨਹੀਂ, ਗੱਲ ਸੱਚੀ ਹੈ ਨਾ। ਹਾਂ, ਕੋਈ ਲੜਾਈ ਨਹੀਂ, ਮੈਂ ਤਾਂ ਖੜ ਕੇ ਦੇਖਦੀ ਹਾਂ।
ਸਾਡੀ ਲੜਾਈ ਨਹੀਂ ਹੁੰਦੀ, ਸਾਡੀ ਲੜਾਈ ਕਰਾ ਦਿੰਦਾ ਤੇਰਾ ਦਿਓਰ।
ਆਹ ਤੇ ਬੀਬੀ ਕਹਿੰਦੀ ਮੈਂ ਦੇਖਦੀ ਆ ਕਰਕੇ।
ਨਾ ਤਾਂ ਠੀਕ ਆ, ਦੇਖ ਦੇ- ਦੇਖਣ 'ਚ ਜਿਹੜਾ ਸਵਾਦ ਆ ਉਹ ਵਿੱਚ ਫੈਸਲਾ ਕਰਾਉਣ 'ਚ ਸਵਾਦ ਨਹੀਂ ਆਉਂਦਾ ਉਹ।
ਪੈਸੇ ਲੱਗਦੇ ਆ ਬੀਬੀ ਦੇਖਣ ਦੇ ਵੀ।
ਪੈਸੇ ਲੈ ਲਓ ਭਾਈ।
ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਪਹੁੰਚੇ ਆ ਮਹਿਫਲੇ ਪੰਜਾਬ ਢਾਬਾ, ਭੀੜ ਬੜੀ ਆ।
ਗੱਲਾਂ ਬਾਤ। ਹਾਂ,
ਜਾਸਮੀਨ ਦੇ ਜਨਮ ਦਿਨ ਤੇ ਆਪਾਂ ਨੇ ਪੂਰੀ ਭੀੜ ਕਰ ਬੁਲਾਈਆਂ ਹੋਈਆਂ ਜੀ,
ਅੱਜ ਬੱਸਾਂ ਬੁੱਸਾਂ ਆਈਆਂ ਨਾ
ਮੇਰੇ ਨਾਨਕਿਆਂ ਦਾ ਬਹੁਤ ਬਹੁਤ ਧੰਨਵਾਦ ਆ ਭਾਈ, ਨਾਨਕਿਆਂ ਦਾ ਬਹੁਤ ਵੱਡਾ
ਆਈਆਂ ਨਹੀਂ ਬੁਲਾਈਆਂ,
ਬੱਸਾਂ ਬੁਲਾਈਆਂ,
ਯੋਗਦਾਨ ਆ ਮੇਰਾ।
ਬੱਸਾਂ ਬੁਲਾਈਆਂ।
ਬੱਸਾਂ ਬੁਲਾਈਆਂ।
ਹਾਂ, ਬੱਸਾਂ ਬੁਲਾਈਆਂ ਹੋਈਆਂ ਆਪਾਂ ਨੇ।
ਵੈਸੇ ਵੈਸੇ ਤਾਂ ਤੇਰਾ ਧੰਨਵਾਦ ਸਾਡਾ ਕਰਨਾ ਬਣਦਾ ਵੀ ਦੇਖ ਸਾਡਾ ਜਿਹੜਾ ਲਹੂ ਪੀਂਦੀਆਂ ਤੇਰੀਆਂ ਭੈਣਾਂ, ਅਸੀਂ ਚੱਲਦੇ ਆਂ ਹੈਂ ਵੀ ਤੂੰ ਤੇ ਤੇਰਾ ਧੰਨਵਾਦ ਸਾਡਾ ਕਰਨਾ ਬਣਦਾ।
ਕਾਹਤੋਂ ਜੀ? ਨਹੀਂ,
ਬਾਕੀ ਲੈ
ਵੀਰੇ, ਇੱਕ ਗੱਲ ਹੈ,
ਨਾ ਜੇ ਲਹੂ ਪੀਂਦੀ ਆ ਵੀ ਕਿ ਸ਼ਾਮ ਨੂੰ ਭਾਈ ਦੁੱਧ ਵੀ ਪਿਲਾਉਂਦੀਆਂ ਐ ਗਰਮ ਕਰਕੇ, ਇਹ ਨਹੀਂ ਗੱਲ।
ਕਿੰਨਾ ਲੱਗਦਾ ਵੀ ਇਹ ਲੀਸੇ ਹੋ ਗਏ।
ਨਹੀਂ,
ਹਾਂ,
ਨੱਬੇ ਕਿੱਲੋ ਵਜਨ ਤਾਂ ਕੁਆਂਟਲ ਤੋਂ ਉੱਪਰ ਟੱਪ ਗਿਆ,
ਲਹੂ ਕਿੱਧਰ ਪੀਂਦੀਆਂ?
ਸਤਾਨਵੇਂ ਦਾ ਸਤਾਨਵੇਂ ਦਾ
ਹੁਣ
ਹੁਣ ਵੱਧ ਗਿਆ।
ਕੁਆਂਟਲ ਕੁਆਂਟਲ ਆ ਪੂਰਾ।
ਹੁਣ ਬਾਈ ਗੱਲ ਤਾਂ ਸੁਣ, ਹੁਣ ਅਸੀਂ ਇੱਥੇ ਗੈਸ ਕਰ ਸਕਦੇ ਆ, ਖੂਨ ਬਾਈ ਤਾਂ ਭੈਣਾਂ ਦਾ ਸਾਡੀਆਂ ਦਾ ਪੀਤਾ ਭਾਈ ਤੇ ਇੱਥੇ ਪੁੱਜੇ।
ਹੂੰ
ਚੱਲੀਏ ਫਿਰ ਹੁਣ ਆਪਾਂ, ਚੱਕੋ ਸਮਾਨ, ਚਲੋ ਚੱਲੀਏ ਉੱਪਰ ਨੂੰ, ਐ ਨਾ ਕਰੋ ਫਿਰ।
ਆ ਨਿਆਣਾ ਪਾਰਟੀ ਨੂੰ ਤਾਂ ਖਿੱਚੋ,
ਆ ਜਾ ਆ ਜਾ।
ਉੱਧਰ ਦੇਖੋ ਉਹਨਾਂ
ਉਧਰ
ਨਿਆਣੇ ਤਾਂ
ਨੂੰ
ਮਾਮਾ ਮਨਾਉਣ ਗਿਆ ਉਹਨਾਂ ਨੂੰ।
ਲਿਆ ਵੀ ਲਿਆ ਇਹਨਾਂ ਨੂੰ, ਲਿਆ ਲਿਆ। ਚਲੋ ਜੀ, ਹੁਣ ਜਾ ਕੇ ਉੱਪਰੇ ਮਿਲਦੇ ਹਾਂ ਆਪਾਂ ਤੁਹਾਨੂੰ ਹੁਣ।
ਸੰਦੀਪ ਨਾ ਗਿਰ ਜਾਵੇ।
ਚਲੋ ਜੀ।
ਲਓ ਜੀ, ਤਿਆਰੀ ਹੋ ਗਈ ਸ਼ੁਰੂ।
ਕਰਨਾ ਪੁੱਤ।
ਰੀਤ ਨੂੰ ਇੱਧਰ, ਰੀਤ ਨੂੰ ਇੱਧਰ, ਇਹਦਾ ਕਰ ਦੂ ਕੰਮ ਖਰਾਬ।
ਕੱਲਾ ਹੀ ਮਹਾਲ
ਮੈਂ ਵੀ ਹੈਰਾਨ ਆ ਵੀ ਜਾਸਮੀਨ ਕਿੱਥੇ ਖੋ ਗਈ।
ਮਹਾਲੇ ਆ ਪਹਿਲਾਂ ਮਹਾਲੇ ਲਿਖਾਇਆ ਆਇਆ ਵੀ ਮਹਾਲ, ਜਿਹੜਾ ਮਹਾਲ ਹੁੰਦਾ ਫਿਰ ਆਇਆ ਆਇਆ
ਮਹਾਲੇ ਲਿਖਾਇਆ ਕੱਲਾ, ਮਹਾਲ ਹੀ ਲਿਖਾਇਆ।
ਆਹ ਦੇਖ ਉੱਧਰ ਬੈਠਾ ਮਹਾਲ, ਆ ਦੇਖ, ਆਹ ਦੇਖ ਲੈ ਲੈ।
ਆਪਣੇ ਘਰ ਵਾਲੇ ਦੀ ਤਾਰੀਫ ਕੋਈ ਦੋ ਲਫ਼ਜ਼ ਕਹਦੇ ਅੱਜ।
ਭਾਈ ਕੇਕ ਹੈਗਾ ਮੇਰੀ ਪਸੰਦ ਦਾ,
ਅੱਛਾ, ਤੇ ਕੇਕ ਤੇਰੀ ਪਸੰਦ ਦਾ ਹੈ?
ਮੈਂ
ਹੋਰ ਮੈਂ ਆਪਣੀ ਕੁੜੀ ਲਈ ਬਰਥਡੇ
ਹਾਂ,
ਮੈਂ ਮੈਂ ਜਿਹੜੀ ਗੱਲ ਕਹਿੰਦਾ ਵੀ ਆਪਣੇ ਘਰ ਵਾਲੇ ਦੀ ਟੌਰ ਦੇ ਵਿੱਚ ਕੋਈ
ਸੈਲੀਬ੍ਰੇਟ ਕਰ।
ਹਾਏ ਮੈਂ ਮਰ ਜਾ, ਇਹ ਬੰਦਾ ਕਹਿ ਕਹਿ ਕੇ
ਦੋ ਲਫ਼ਜ਼ ਕਹਦੇ ਅੱਜ।
ਮੈਂ ਮੇਰਾ ਘਰ ਵਾਲਾ ਇੰਨੇ ਪੱਗ ਛੱਡਦਾ
ਢੋਲਦਾ।
ਉਹ ਤੇਰਾ ਭਲਾ।
ਰਹੇ ਰੱਬ ਦਾ ਨਾਮ।
ਉਹ ਬਈ ਜੇ ਗੈਸ ਬਲਦੀ ਉਹ ਤੇ ਪਾਸ ਹੋਊਗੀ ਤਾਂ ਉਹ ਸਹੀ ਸਲਾਮਤ ਰੂ ਬੰਦਾ।
ਲੈ ਮੈਂ ਤਾਰੀਫ ਕਰਦੀ ਸੀ, ਮੈਂ ਦਿਲ ਦੀ ਤਾਰੀਫ ਹੈ।
ਜੇ ਹੁਣ
ਇੱਕ ਮੈਂ ਇੱਕ ਹੋਰ ਗੱਲ ਦੱਸਣੀ ਸੀ ਮੈਂ ਤੁਹਾਨੂੰ ਵੀ
ਹਾਂ।
ਉਹ ਪੁੱਟਾ ਖੜਾ ਕਰ।
ਮੇਰਾ ਘਰ ਵਾਲਾ ਰਾਤ ਨੂੰ ਮੈਂ ਹਜੇ ਲੇਟ ਸੌਂਦੀ ਆ, ਜਿਉਂ ਘਰਾੜੇ ਤੇ ਘਰਾੜਾ ਚੱਲਦਾ ਪੂਰਾ।
ਉਹ ਮੈਂ ਜਿਹੜਾ ਬੰਦਾ ਥੱਕਿਆ ਵਾ ਉਹਨਾਂ ਸੌਣਾ ਹੀ ਹੈ ਜੀ। ਜੇ ਹੁਣ ਗਿਆਰਾਂ ਵਜੇ ਤੱਕ ਇਹ ਨਾਟਕ ਦੇਖੀ ਜਾਊਗੀ, ਉਹਦਾ ਮਤਲਬ ਇਹ ਥੋੜ੍ਹਾ ਵੀ ਵਿੱਕੀ ਸਿੰਘ ਵੀ ਨਾਟਕ ਦੇਖੂਗਾ।
ਹਾਂ, ਸਹੀ ਗੱਲ।
ਹਾਂ, ਇਹ ਆਪਣਾ ਫੋਨ ਚਲਾਈ ਜਾਂਦੀ ਆ, ਯਾਰਾਂ ਨੂੰ ਨੀਂਦ ਆ ਜਾਂਦੀ। ਸਾਰੀ ਦਿਹਾੜੀ ਮਿਸਤਰੀ ਗੱਲ ਕੰਮ ਕਰਾਉਣਾ, ਉੱਥੇ ਨੱਠ ਭੱਜ ਰਹਿਣੀ ਪੋਲਟਰੀ ਫਾਰਮ ਦੇ ਵਿੱਚ।
ਹਾਂ,
ਤੁਸੀਂ ਤੁਹਾਨੂੰ ਪਤਾ ਕਰਨ ਮਾਲ ਤੇ ਉਹ ਬਲੌਗ ਚੱਲ
ਆ ਕਿੰਨੇ ਅਗਲੇ ਆਏ
ਕੋਈ ਨਾ।
ਰਿਹਾ ਵੀ ਕਿੰਨਾ ਕੁ ਕੰਮ ਚੱਲਦਾ, ਕਿੰਨਾ ਕੁ ਨਹੀਂ।
ਪਈਆਂ ਗੋਲੀਆਂ।
ਜੇ ਹੁਣ ਭਾਈ ਇਹ ਗੱਲਾਂ ਦਾ ਕੜਾਹ ਬਣਾਈ ਜਾਵੇ, ਹੁਣ ਉਹ ਗੱਲ ਵੱਖਰਾ, ਉਹ ਬਣਾ ਕੇ ਖਿਲਾਵੇ ਨਾ, ਉਹ ਖਿਲਾਵੇ ਨਾ,
ਨਾ, ਇੱਕ ਗੱਲ ਹੈ, ਇੱਕ ਗੱਲ ਹੈ, ਇੱਕ ਗੱਲ ਹੈ, ਉਹ ਮੈਂ ਹੁਣ ਤਾਰੀਫ ਵੀ ਕਰਦੀ ਆ। ਇੱਕ ਗੱਲ ਹੈ ਬਈ, ਇਹ ਭਾਂਬਰੀ ਚ ਜਾ ਕੇ ਅਜਾ ਮੈਨੂੰ ਹੀ ਨਹੀਂ ਇੰਨੀ ਡੈਡੀ ਦੀ ਫਿਕਰ ਹੁੰਦੀ ਜਿੰਨੀ ਇਹਨਾਂ ਨੂੰ ਹੋ ਜਾਂਦੀ ਹੈ।
ਗੈਸ ਬਣ ਜੂ।
ਇਹ ਸੌਂਦੇ ਨਹੀਂ ਸਾਰੀ ਰਾਤ ਉੱਥੇ ਜਾ ਕੇ, ਡੈਡੀ ਨੂੰ ਦੇਖਦੇ ਰਹਿੰਦੇ ਆ।
ਹਾਂ
ਉਹ ਉੱਪਰ ਕਰਕੇ ਨਹੀਂ
ਹੁਣ ਉਹ ਤਾਂ ਪਤਾ ਨਹੀਂ ਵੀ ਓਪਰਾ ਕਰਕੇ ਉਹਦਾ ਮੱਛਲੀ ਦੇਖ ਲਓ, ਇਹਨੇ ਆਪਣੇ ਤੇ ਗਾਹ ਪਾਇਆ ਪਿਆ, ਉਹ ਦੇਖ ਲਓ ਕਿਆ ਕਰਦੀ।
ਉਧਰ ਪਿੱਛੇ ਆ।
ਲੈ
ਇਹ ਕੀ ਗੱਲ ਹੈ ਬਈ?
ਇਹ ਆ ਜਾ, ਹੈਪੀ ਬਰਥਡੇ ਕਰੀਏ।
ਚਲ ਕਰੀਏ ਕਰੀਏ, ਚਲਾ ਜਾ, ਹੈਪੀ ਬਰਥਡੇ ਕਰੀਏ, ਆ ਜਾ
ਹੈ
ਆ ਕਿਹਨੇ ਕਰੀ ਤੀ?
ਆ ਜਾ।
ਅੱਜ ਹੈਪੀ
ਚੱਲ ਕੋਈ ਨਹੀਂ, ਗੈਸ ਤੇ ਤਾਂ
ਨਾ ਕਰ ਲੈ,
ਬਰਥਡੇ
ਤਿਆਰ ਆ, ਉਹਨੂੰ ਕਿਹਾ ਹੁਣ ਤਾਂ ਸਾਫ਼ ਕਰਕੇ
ਮਾੜੀ ਜੀ ਕਰ ਲਓ।
ਸ਼ਿਬੀ ਜੀ।
ਮੈਂ ਲਾਉਂਗਾ। ਨਹੀਂ, ਪਾਪਾ ਨੇ ਲਾਉਣੀ, ਪਾਪਾ ਨੇ ਕਿਹਾ ਮੈਂ ਲਾਉਣੀ।
ਬੀਬੀ ਆ ਜਾ ਕਹਾਂ ਨੂੰ। ਹੈਪੀ ਆਲਾ ਬਰਥਡੇ ਹੈਗਾ ਜੀ ਜੈਸਮੀਨ ਦਾ।
ਸ਼ਿਬੀ ਲਿਆਓ।
ਦੀਦੀ ਆ ਜਾ ਹੁਣ, ਤੁਸੀਂ ਵੀ ਫੜੋ
ਵਾਹਿਗੁਰੂ ਭਾਈ ਸਾਰਿਆਂ ਨੂੰ
ਜੱਸੀ, ਸ਼ਿਬੀ,
ਪਾਪਾ ਨੂੰ।
ਸਾਰਿਆਂ ਨੂੰ ਇਹ ਇਹੋ ਜਿਹਾ ਮੌਕਾ ਬਖਸ਼ੇ ਆਪਣੇ ਆਪਣੀ
ਸੀਪੀਏ
ਦੀਦੀ
ਧੀਆਂ ਦਾ ਜਨਮ ਦਿਨ ਸੈਲੀਬ੍ਰੇਸ਼ਨ ਕਰਨ ਦਾ।
ਚੱਕਿਓ ਚੱਕਿਓ ਮੜ ਜਾ,
ਵੀਰ ਜੀ ਨੂੰ ਫੜਾਓ।
ਸਾਡਾ ਪ੍ਰੋਗਰਾਮ ਅਧੂਰਾ।
ਆ ਮਾਸੀ ਜੀ ਭਾਈ ਉਹ ਉੱਪਰ ਚੱਲ ਚੱਲ, ਤੇ ਆਹ ਫੜ
ਸ਼ਿਬੀ ਲਿਆਓ।
ਉਹ ਆਏ ਕਰੋ, ਸ਼ਿੱਬੀ ਨੂੰ ਉਰੇ ਬਿਠਾ ਲਓ।
ਫੜੀ ਫੜੀ ਇਹਨੂੰ, ਇਹਨੂੰ ਫੜ ਲੈ ਇੱਕ ਮਿੰਟ।
ਚੁੱਪੀ ਨੇ ਹੱਥ ਮਾਰਨਾ ਹੀ।
ਆਹ ਪਲੇਟਾਂ ਨਾਲੇ ਰੱਖਤੀਆਂ ਵੀ ਹੁਣ।
ਮਾਮਾ ਕਹਿੰਦਾ ਵੀ ਜਦੇ ਪਾ ਲਿਓ।
ਗਰਮੇ ਗਰਮ ਪਾ ਦਿਓ, ਗਰਮੇ ਗਰਮ ਪਾ ਦਿਓ। ਚਲੋ ਬਈ
ਲੈ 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 ਲੈ,
ਪਹਿਲਾਂ ਉਹਨੇ ਆਪੇ ਹੈਪੀ ਬਰਥਡੇ ਕਰੀ।
ਪਾਪਾ ਦੀ ਗੋਦੀ ਚੜ ਜਾ, ਪਾਪਾ ਦੀ ਗੋਦੀ ਚੜ ਜਾ।
ਚਲੋ ਚਲੋ ਚਲੋ, ਆਏ ਕਰੋ, ਨਿਆਣੇ ਨਿਆਣੇ ਸਾਰੇ
ਪਾਪਾ ਨੇ ਲਾਉਣੀ ਹੈ, ਪਾਪਾ ਨੇ ਖਾਣੀ ਮੈਂ ਲਾਉਂਗਾ ਅੱਜ। ਤੁਸੀਂ ਹੋ ਜਾ, ਫੜੋ ਫੜੋ, ਪਿੱਛੇ ਆ
ਲਾ ਵੀ ਮੈਂ ਲਾਉਣੀ ਆ, ਹਟ ਜਾ ਪਿੱਛੇ, ਹਟ
ਹਾਂ,
ਜਾਓ ਦੀਦੀ, ਆ ਜਾਓ ਕੋਲ ਨੂੰ।
ਜਾ।
ਹਟ ਜਾਓ।
ਬਾਬਾ ਖੜੀ ਆ ਦੇ।
ਵਾਹਿਗੁਰੂ ਬੋਲੋ, ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਜੀ। ਮੈਨੂੰ ਲੱਗ- ਮੈਨੂੰ ਲੱਗਦਾ ਵੀ ਇਹ ਮੈਂ ਪੁੱਠਾ ਰੱਖਤਾ।
ਇਹ ਤੁਸੀਂ ਵੈਸੇ ਗਲਤ ਰੱਖਿਆ ਵਾ, ਘੁਮਾ ਕੇ ਇਹਨੂੰ ਮਹਾਲ ਉੱਧਰ ਲੈ ਕੇ ਜਾਓ। ਹਾਂ ਹਾਂ ਆਇਓ ਹਾਂ।
ਹਾਂ, ਇਹ ਰੱਖਣਾ ਹੈ।
Happy birthday to happy birthday to you.
Happy birthday to you, happy birthday to you, happy birthday to you,
ਹਾਂ, ਚਲੋ ਜੀ, ਚਲੋ ਚਲੋ ਜੀ, ਸਾਰੇ ਫੜ ਲਓ,
ਉਹ ਐ ਬੈਠੇ ਨੇ, ਫੜ ਲਓ ਸਾਰੇ ਜਣੇ। ਕਾਹਨੂੰ ਫੜ ਲੈ।
ਚੱਕ ਦੇ ਬੜੇ।
ਨਿਆਣੇ ਨਿਆਣੇ ਫੜ ਲਓ।
Happy birthday to you.
Happy birthday.
ਹੌਲੀ ਹੌਲੀ ਹੌਲੀ, ਆਰਾਮ ਨਾਲ, ਨਾ ਨਾ ਮਾਰੋ
ਹੈਪੀ
ਬਸ ਬਸ ਬਸ।
ਨਾ। ਕਿਆ ਹੈ ਤੁਹਾਨੂੰ ਦੇਖਿਆ ਤੁਸੀਂ? ਮੈਂ ਤੁਹਾਨੂੰ ਕਿਹੜੀ ਗੱਲ ਕਹਿੰਦਾ ਨਾ ਵੀ ਹੌਲੀ ਦਾ ਮਤਲਬ ਕਿਆ ਹੁੰਦਾ? ਉਹਦਾ ਮਤਲਬ ਇਹੀ ਹੁੰਦਾ ਹੌਲੀ ਦਾ।
ਹਾਂ ਹਾਂ
ਆ
ਇਹਨਾਂ ਨੂੰ ਮਾੜੇ ਕੌਲੀ ਚ ਪਾ ਲਓ ਦੀਦੀ, ਇੱਕ ਚ।
ਸੁੱਖੂ ਅਮਨ, ਸੁੱਖੂ ਨੂੰ ਥੱਲੇ ਉਤਾਰ ਦੇ ਪੁੱਤ, ਲੱਤ ਨਾ ਵੱਜੇ। ਫਿਰ ਇਹਨੂੰ ਇਹਨੂੰ ਵੀ ਖਿਲਾ ਦੇ, ਖਿਲਾ ਕੇ।
ਏ ਆ ਲੈ ਜੱਸੀਏ,
ਹਾਂ, ਚੱਕ ਲਓ, ਚੱਕ ਲਓ ਜੀ।
ਚੱਕ ਆ
ਲੈ ਲੈ,
ਲੈ ਬਈ।
ਆ ਲੈ ਜੱਸੀ।
Happy birthday.
ਆ ਜਾਓ, ਵਾਹਿਗੁਰੂ ਮੈਂ ਖਾ
ਉਹ ਕਹਿੰਦੀ ਕੋਈ ਚਮਚਾ ਦੇ ਦੋ। ਲੈ
ਹਾਂ,
ਲੈਂਦਾ।
ਲੈ।
Thank you.
ਜਾ ਬੜਾ ਚਮਚਾ।
ਆਹ ਕਹਿੰਦੀ ਕਾਲਜ
ਆ ਪੁੱਤ ਗਿਫਟ
Thank you.
ਸਾਡੇ ਸਾਰਿਆਂ ਵੱਲੋਂ ਆ।
ਟਾਂਗੇ
ਕਾਲੀ ਚ ਪਾ ਲਓ ਇਹਨੂੰ।
ਆ ਵੀਰ ਜੀ ਦੇ ਵੱਟੇ ਹੀ ਚੱਕ।
ਉਹ ਸਾਈਡ ਪਰ ਨੂੰ ਗਿਰ ਗਿਆ ਜਿਹੜਾ ਚੱਕ ਤੇ ਆਪਾਂ ਨੇ ਬਾਰੇ।
ਆ ਲੈ ਪੁੱਤ।
ਕੁੜੀ ਦਾ ਜਨਮ ਦਿਨ ਆ ਉਹਨਾਂ ਦੀ ਤਾਂ ਤਾਂ ਕਰਕੇ ਆ।
ਹਾਂ ਬਈ, ਮੈਂ ਗਿਫਟ ਦੇਣਾ ਹੈ। ਇੱਧਰ ਦੇਖੋ ਸਾਰੇ ਜਣੇ,
ਹੂੰ
ਹਾਂ
ਹੈਂ, ਚਲੋ।
ਆਪ ਖਾਸ ਦੀ ਗੱਲ ਨਹੀਂ ਹੈਗੀ।
ਦੇਖੀ।
ਲੈ, ਉਹ ਹੈ ਤਾਂ ਹੈ ਨਹੀਂ।
ਹੂੰ
ਲੈ ਕਹਿੰਦੇ ਹੁਣ
ਲੈ ਧੀਏ।
ਨਹੀਂ ਬੀਬੀ, ਤੂੰ ਘੱਟ ਕਰ ਦੇ, ਤੂੰ ਹਰ ਵਾਰ ਤਾਂ ਦਿੰਦੀ ਆ ਸਾਨੂੰ ਆਈ ਹੋਈ ਨੂੰ।
ਨਾ ਕੋਈ ਗੱਲ ਕੋਈ
ਉਹ ਦੇਖੀ ਉਧਰ ਉਧਰ ਮਸਤ।
ਮਸਤ ਮੌਲਾ ਜ਼ਿੰਦਗੀ ਇਹਦੇ ਵਿੱਚ ਪਾ ਲਓ।
ਇਹ ਲਵੇੜ ਲਿਆ ਸਾਰਾ ਕੁਝ,
ਖਾ ਲੈਣ ਦੋ ਯਾਰ, ਖਾ ਲੈਣ ਦੋ।
ਕੱਪੜੇ ਵੀ ਬੜੇ ਬਣਾ। ਹੋਰ ਮੈਂ ਕੀ ਕਹਿ ਰਿਹਾ, ਕਿਆ ਕਹਿ ਰਿਹਾ ਮੈਂ ਤੇਰੇ ਨਾਲ?
ਆਹੋ, ਇਹਦੇ ਵਿੱਚ ਖਾ ਲਾ, ਇਹਦੇ ਵਿੱਚ ਖਾ ਲਾ।
ਦੇਖੋ ਜੀ ਜੈਸਮੀਨ,
ਲੈ ਪੁੱਤ ਫੜ।
ਮੈਨੂੰ ਵੀ ਦੇ ਦੋ ਕੋਈ।
ਮੈਂ
ਦੇਖੋ ਦੇਖੋ, ਇੰਨੇ ਬੇਤਾਬ ਨਾ ਹੋਵੋ, ਦੇਖੋ ਸਾਰੇ ਦੇਖੋ।
ਜੇ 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 ਦਿਖਾਇਆ ਮੇਰੇ ਨਾਮ ਦੇਖਾ।
ਸੋਹਣਾ ਹੈ।
ਸਾਰੇ
ਉਹ ਮ- ਅੱਛਾ ਦੇ ਕੰਨ ਨੂੰ ਦੇ ਦੀ ਤੂੰ, ਮੈਂ ਮਨਿੰਦਰ ਨੂੰ ਦੇ ਦੂੰ।
ਜੇ ਹਾਂ, ਆ ਵੀ ਪਈ ਆ।
ਦੇ ਦੇ।
ਜੈਸਮੀਨ ਫੜਾ ਦੇ ਜੈਸਮੀਨ ਨੂੰ। ਉਹ ਕੌਲੀ ਦੇਖਣੀ। ਜੈਸਮੀਨ ਫੜ ਲਓ ਤਾਂ।
ਹਾਂ।
ਆ ਦੇ ਦੇ ਇਹਨੂੰ, ਕੰਨ ਨੂੰ ਦੇ ਦੇ।
ਤੈਨੂੰ ਆਸ ਕਰਾਵਾਂ। ਦਿਨਾ ਦਿਨਾ। ਚੱਲ।
Thank you mommy, thank you. ਅਗਲੇ ਬਰਥਡੇ ਨੂੰ ਮੈਂ ਵੀ ਤੇਰੇ ਜੋਗ ਕੁਝ ਬਣਾ ਸਕਾਂ, ਇੰਨੇ ਕੁ ਪੈਸੇ ਦੇ ਦੀ।
ਉਹ ਮੈਨੂੰ ਗਾਣਾ ਨਹੀਂ ਚੇਤੇ ਆਉਂਦਾ, ਜੀਓ ਹਜ਼ਾਰੋਂ ਸਾਲ
ਜੇ ਮੇਰੀ ਹੈ ਆਰਜੂ, ਹੈਪੀ ਬਰਥਡੇ ਟੂ you.
ਤੁਸੀਂ ਨਾ ਮਨਿੰਦਰ ਡੈਡੀ ਕੋਲ ਫੜ।
ਫੂਲੋਂ ਸਾ ਚਿਹਰਾ ਤੇਰਾ।
ਨਾ ਹੁਣ ਤੁਸੀਂ ਫੜਾ ਦਿਓ ਪਹਿਲਾਂ।
ਹੋਰ
ਹੋਰ ਬੋਲੋ।
ਮੁਸਕਾਨ ਰੰਗ ਤੇਰਾ ਦੇਖ ਕੇ, ਰੂਪ ਤੇਰਾ ਦੇਖ ਕੇ, ਕੁਦਰਤ ਵੀ ਹੈਰਾਨ ਆ।
ਤੈਨੂੰ ਬਹੁਤ ਕਰਾਵਾਂ ਆ, ਤੈਨੂੰ ਸਾਟ ਕਰਾਵਾਂ ਆ,
ਆ ਫੜ ਲੈ ਜਸਮੀਨ ਆਪਣੇ ਮਾਮੇ ਦਾ।
ਉਹਦਾ ਹੀ ਨਹੀਂ।
ਸਾਟ ਕਰਾਵਾਂ ਆ।
ਮਾਸੀਆ।
ਹਾਂ, ਤੈਨੂੰ ਕਰਾਵਾਂ, ਹਾਂ ਹਨਾ, ਕਿਹੜਾ ਗਾਣਾ ਕਰਾਵਾਂ?
ਪਹਿਲੇ ਗਾਣਾ ਚੱਲਦਾ ਹੈ ਪਾਪਾ, ਪਹਿਲੇ ਗਾਣਾ ਚੱਲਦਾ ਹੈ।
ਉਹ ਤੇਰਾ
ਇੱਕ ਹੋਰ ਆ ਤੈਨੂੰ, ਇਹ ਤੇਰੀ ਨਾਨੀ ਵੱਲੋਂ ਆ।
ਜੁਦੀ ਰਹਿ। ਹੈ, ਆਹ ਦੇ ਤੇ ਤੁਸੀਂ ਬਸ ਸਾਰਾ ਕੁਝ ਠੀਕ ਆ।
ਇਹ ਨਾਨੀ ਵੱਲੋਂ ਆ, ਖੇੜੀ ਵਾਲੀ ਵੱਲੋਂ।
ਮੰਮੀ।
ਅੱਛਾ।
Thank you, thank you, thank you ਜੀ, thank you.
ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਮੇਰੇ ਪੁੱਤ ਨੂੰ। ਐ ਨੂੰ ਥੱਲੇ ਤਾਰ ਲਵਾਂ ਹੁਣ ਮੈਂ।
ਹਾਂ, ਇਹਨੇ ਕੱਪੜੇ ਕੁੱਪੜੇ ਜਿਹੇ ਲਪੇਟਦੇ ਨੇ ਬਾਅਦ ਚ।
ਮਾਰੀ ਜਿੰਦ, ਮੇਰੀ ਜਾਨ, ਮੇਰਾ ਮਾਮਾ।
Thank you, happy birthday Jasmine.
Thank you.
ਉਹ ਦੰਨੀ ਪੁੱਤ ਦੰਨੀ ਲੈ।
ਮੈਨੂੰ ਵੀ ਖਿਲਾ ਦੇ, ਮੈਂ ਦੇਖੀ ਜਾਂਦਾ।
ਕੱਟ ਲੈ ਲੈ ਪੁੱਤ, ਲੈ ਲੈ। ਨਾ ਮੇਰੇ ਪੁੱਤ ਕੋਈ ਨਹੀਂ।
ਜੁਗੀ ਨਾ, ਪਰਮਾਤਮਾ ਤੰਦਰੁਸਤ ਰੱਖੇ।
ਕਰਨ ਨੂੰ ਵੀ ਦੋ ਜਾਣਾ। ਕਿੱਥੇ ਆ?
ਮਾਸੇ, ਤੇਰੇ ਬਿਨਾਂ ਅਸੀਂ ਅਧੂਰੇ ਆ ਮਾਸੇ।
ਹਾਂ ਹਾਂ ਦੋ।
ਆ ਗਈ ਜੀ, ਆ ਗਈ।
ਆ ਲੋ ਦੀਦੀ।
ਦੀਦੀ, ਦੀਦੀ ਆ ਲੈ ਲਓ ਭਾਈ।
ਆ ਲੈ ਲੈ ਭਾਈ, ਲੈ ਲੈ ਮਨਿੰਦਰ ਤੇ।
ਦੀਦੀ ਲੋ।
ਮਾ
ਆ ਬਈ ਹੈਗਾ ਕਰਨਵੀਰ ਦਾ ਗਿਫਟ।
Thank you ਚਾਚਾ।
ਇਹ ਤਾਂ ਖੋਲਣਾ ਬਣਦਾ, ਪੜਨਾ
ਚਾਚਾ
ਨਹੀਂ, ਖੋਲਣਾ ਨਹੀਂ ਬਣਦਾ।
ਵੀ ਬਣਦਾ।
ਆ ਵਿਚਾਰਾ ਅਸਲੀ ਗਿਫਟ ਭੁੱਲਿਆ ਆ ਗੱਡੀ ਵਿੱਚ।
ਆ ਮੈਂ ਮਰ ਜਾ, ਅੰਨੇ ਨੇਰੇ ਚ ਬਣਾਇਆ ਤਾਂ ਉਹ।
ਗਿਫਟ ਆਪਣੇ ਹੱਥਾਂ ਨਾਲ ਬਣਾਇਆ।
ਕਿਆ ਬਣਾਇਆ ਕਿਆ ਥਾ?
ਇਹਨੇ ਬਣਾਇਆ ਤਾਂ ਹੈਪੀ ਬਰਥਡੇ ਜਾਸਮੀਨ ਕੌਰ ਜੀ।
ਜੀ ਲਾਇਆ ਤਾਂ ਵੀ।
ਤੇ ਉਹਦੇ ਪਰ
ਪਹਿਲੀ ਵਾਰ, ਪਹਿਲੀ ਵਾਰ ਜੀ ਲਾਇਆ।
ਹਾਂ,
ਉਹਦੇ ਪਰ ਬਣਾਈ ਸੀ ਅਸੀਂ ਰੈਂਬੋ
ਹੂੰ।
ਰੇਨਬੋ।
ਰੈਨਬੋ।
ਆ ਚਾਚੇ ਦਾ ਵੀ ਕਰਾ ਦੇਣਾ ਯਾਰ।
ਤੇ ਆ ਵੀ ਖੋਲ ਕੇ ਦੇਖ ਲਓ ਭੈਣ ਜੀ।
ਪਹਿਲਾਂ ਚਾਚਾ ਰਹਿੰਦਾ ਯਾਰ, ਚਾਚੇ ਬਿਨਾਂ ਅਸੀਂ ਅਧੂਰੇ ਆ ਹੁਣ, ਇਹਨਾਂ ਨਾ ਕਰੋ।
ਅੱਛਾ ਚਾਚਾ ਉਧਰ ਮਿੱਠੇ ਨੂੰ ਕਿਵੇਂ ਵੱਟ ਦੇ ਆਉਣ ਲੱਗੇ ਵੀ ਮੇਰੇ ਤਾਂ ਕਿਸੇ ਨੇ ਫੜੇ ਲੈਣਾ।
ਮੈਨੂੰ ਤਾਂ ਸੱਚਾ ਦੋ ਕਿਹੜਾ ਹੈ?
ਉਹਦੇ ਕਹਿੰਦੀ ਬਹਿ ਜਾ।
ਹਾਂ, ਕਿਹਦੇ ਕਿਹਦੇ ਹੈ ਇਹ?
ਵਾਹਿਗੁਰੂ ਸਤਨਾਮ।
ਮੈਂ ਖੜਾ ਤੈਨੂੰ ਫੋਨ
ਮੈਂ ਕਹਾਂ
ਚਾਚਾ ਤਾਂ ਚਾਚਾ
ਚਾਚਾ ਹੀ ਹੁੰਦਾ।
ਆ ਲੋ
ਕਿਆ ਹੋ ਗਿਆ ਜਮਾ?
ਆ ਲੋ, ਸਾਰੇ ਖੁਸ਼ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਸਾਡੇ ਬੁਢਾਪੇ ਦੇ ਵਿੱਚ ਤੁਸੀਂ ਵੀ ਸਾਡੇ ਹੈਪੀ ਬਰਥਡੇ ਮਨਾਓ।
ਦੀਦੀ ਆਪਣੇ ਘਰ ਵਾਲੇ ਨੂੰ ਤਾਂ ਦੇਖ ਲਓ ਪਿੱਛੇ।
ਆ ਲੋ ਵੀ। ਉਹ ਹੋਰ ਕਿੱਥੇ ਇੱਕ ਜਵਾਕ ਹੋਰ ਆ?
ਉਹਦੀ ਕੁੜੀ ਦਾ ਜਨਮ ਦਿਨ ਮਨਾ ਲੈਣ ਦਾ ਖੁਸ਼ੀ।
ਉਹ ਉਹ ਤਾਂ ਪਹਿਲੀ ਮੂੰਹ ਵੇਲੀ ਫਿਰਦੀ ਹੈ।
ਉਹ ਤਾਂ ਕੱਲੀਆਂ ਲਈ ਬੈਠੀ ਆ।
ਹਾਂ,
ਲਓ ਭਾਈ ਪਾਓ ਕੋਲੀਆਂ ਚ, ਕਿਤੇ ਕੇਕ ਨਾ ਮੁੱਕ ਜਵੇ।
ਮੈਨੂੰ ਲੱਗਦਾ ਵੀ ਤੁਸੀਂ
ਜੈਸਮੀਨ ਪੁੱਤ ਗਿਫਟ ਤਾਂ ਖੋਲ ਕੇ ਦੇਖ ਲਾ।
ਦੇਖਣ ਲੱਗੀ ਉਹੀ ਉਹ ਦੇਖੋ।
ਬਾਈ ਜੀ ਜੀ ਨੇ ਖਾਣਾ ਹੈ, ਆ ਜਾਓ, ਅਸੀਂ ਲੱਗੇ ਆਪਣੀ ਆਪੇ ਕੌਲੀਆਂ 'ਚ ਪਾ ਕੇ।
ਮਾੜੇ ਜਿਹੇ ਮੰਮੀ ਇੱਧਰ ਨੂੰ ਹੋਏ ਮਾੜੇ ਮਾੜੇ
ਹਜੇ ਖਾਣ ਦਾ ਸਾਡਾ ਤਾਂ ਖਾਣਾ ਪੀਣਾ ਨਹੀਂ ਮੁੱਕਦਾ।
ਹਾਂ ਹਾਂ
ਨਹੀਂ ਯਾਰ,
ਪਾ ਲਓ ਆ ਭੈਣੇ, ਪਾ ਦੋ ਮੰਮੀ ਨੂੰ ਸੁੱਖ ਭੈਣੇ।
ਮੈਂ ਪਾ ਕੇ ਦਿੰਦਾ ਬੀਬੀ ਲੈ।
ਹਾਂ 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 ਹਾਂ, ਲਿਆ ਲਿਆ ਬੀਬੀ, ਤੂੰ ਬੈਠ, ਤੈਨੂੰ ਤੈਨੂੰ
ਲੈ ਵੀ ਤੂੰ ਲੈ ਵੀ।
ਉਹ ਦੰਨਾ ਪੁੱਤ ਆਲਾ ਬੀਬੀ ਦੇ ਦੇ, ਬੀਬੀ ਨੂੰ ਦੇ ਦੇ। ਲੈ ਕਰਨ।
ਕੋਈ
ਲੈ ਲਾ।
ਹਾਂ
ਆ ਦੇਖੋ ਮੇਰੀ ਮਾਸੀ ਲੈ ਕੇ ਆਈ ਮੈਨੂੰ
ਆਲਾ ਤੂੰ ਕਰੀਮ ਲੈ। ਕਰਨ ਕਹਿੰਦਾ ਮੈਂ ਕਰੀਮ ਹੀ ਖਾਣੀ ਆ।
ਇਹਨੂੰ ਕਰੀਮੇ ਦੋ।
ਇਹ ਕੀ ਹੈ?
ਲੈ
ਡਾਇਮੰਡ ਦਾ ਬ੍ਰੈਸਲੇਟ ਲੈ ਕੇ ਆਈ ਆ ਅਗਲੀ।
ਮਾਂ, ਮੈਨੂੰ ਵੀ ਕਰੀਮ ਮੈਨੂੰ
ਹਾਂ ਵੀ ਉਹ ਨਾ ਜਾਣਿਓ।
ਫੜੋ ਵੀ ਪਾ ਦੇ ਇਹਨੂੰ।
ਹਾਂ
ਨਾ ਨਾ, ਉਹ ਦੰਨਾ ਤੂੰ ਪਾ ਕੇ,
ਜਿੰਨਾ ਭਰਿਆ ਉਹਨਾਂ ਦੋ।
ਉਹ ਜਿੰਨਾ ਤੂੰ ਕਹੂੰਗਾ ਪੁੱਤ। ਆ ਜਾ, ਚੱਕ
ਚੱਕ
ਲੰਮੀ
ਦੇ ਫੱਟੇ
ਖੁਸ਼ ਆ? ਤਿੱਤਰ ਦੇਖਿਆ?
ਚਮਚਾ ਚਮਚਾ।
ਚਮਚੇ ਚੁਮਚੇ ਨਹੀਂ ਹੋਣਾ ਹੈਗੇ ਇੱਥੇ।
ਹੈਗੇ ਆ।
ਚੋਰਾ ਚੂਰਾ ਤੋਂ ਬਚ ਕੇ ਜਾਇਓ ਹੁਣ ਜਸਮੀਨ।
ਚੋਰਾਂ ਤੇ
ਹੂੰ।
ਹਾਂ, ਇਹਨੂੰ ਖਾ ਲਿਓ ਕਿਤੇ ਹੋਣਾ।
ਨਾ ਨਾ ਇਹ ਤਾਂ
ਕਰਨਾ ਕਿਆ ਦੇਖੀ ਜਾਂਦਾ ਉਹਨਾਂ ਨੂੰ? ਆਓ ਫੜ ਕੇ ਨਾ।
ਲੋ ਜੀ, ਹੁਣ ਅਸੀਂ ਕੇਕ ਕਰ ਲਿਆ ਇੰਜੋਏ।
ਆ ਚੱਕੋ ਕੇਕ।
ਆ ਜਿਹੜਾ ਜੈਸਮੀਨ ਗਿਫਟ ਲੈ ਕੇ ਆਈ ਸਰ
ਫੇਰ ਮਿਲਦੇ ਆ।
ਤਿੰਨ ਜਣੇ ਪਏ ਆ।
ਸੰਦੀਪ, ਇਹਨੂੰ ਤਾਂ ਮੈਨੂੰ ਵੀ ਨਹੀਂ ਦਾ ਪਤਾ। ਧੰਨਵਾਦ, ਤੂੰ ਇਹਨੂੰ ਗਿਫਟ ਲੈ ਕੇ ਆਈ, ਨਹੀਂ ਤਾਂ
ਗਿਫਟ ਮਾਸੀ ਇਹ ਜਿਹਾ ਲੈ ਕੇ ਆਈ, ਮੰਮੀ ਨੇ ਲੱਗਦਾ ਹੀ ਨਹੀਂ।
ਚਲੋ ਜੀ, ਆ ਗਏ।
ਮਾਸੀ।
ਹਾਂ।
ਬੰਦ ਕਰ ਦੇ ਕੋਈ ਹਾਰਾ ਜਾ।
ਮਾਸੀ ਲੈ ਕੇ ਆਈ ਆ ਸਾਡੀ ਸੰਦੀਪ ਪੁਰ।
ਹਾਂ,
ਡਾਇਮੰਡ ਦਾ ਹੀ ਰੱਖਣਾ ਪੈਣਾ ਲੋਕਰ ਚ।
ਹੂੰ।
ਫੋਟੋ ਖਿੱਚ ਲੈ ਪਹਿਲਾਂ।
ਮੈਨੂੰ ਆਪ ਕਰਦੀ ਜੀ ਦਿਖੀ ਜਾਂਦੀ ਸਾਹਮਣੇ।
ਹੂੰ ਹੂੰ ਅੱਖਾਂ ਬੰਦ ਕਰ ਲਓ ਜੀ।
ਨਹੀਂ ਯਾਰ ਬਸ।
ਲੋ ਮੈਂ ਖਾ ਲਵਾਂ ਪਹਿਲਾਂ, ਤੁਹਾਨੂੰ ਬਾਅਦ ਚ।
ਇੱਧਰ ਗਿਰਿਆ ਚਮਚਾ ਨਹੀਂ ਹੈਗਾ।
ਓਏ ਸ਼ੀਸ਼ੇ ਰੱਖੇ ਹੋਏ।
ਚਲੋ ਠੀਕ ਆ, ਮਿਲਦੇ ਜੀ ਬਾਅਦ ਚ ਤੁਹਾਨੂੰ।
ਹੂੰ, ਤੁਸੀਂ ਨੀ ਲੈਣਾ?
ਕੇਕ
ਕੋਈ ਨਾ।
ਆਰਡਰ ਗਿਆ ਜੀ ਆ, ਤੇ ਨਿਆਣਿਆਂ ਨੂੰ ਭੁੱਖ ਲੱਗੀ ਵੀ ਜ਼ਿਆਦਾ, ਕੁਰਸੀਆਂ ਵੀ ਹੁਣ ਆਪੇ ਕਰਨੀਆਂ ਪੈਣੀਆਂ ਸ਼ਿਫਟ।
ਸੋ
ਵੈਸੇ ਮੁੰਡਾ ਤਾਂ ਭੇਜਤਾ ਤਾ ਉਹਨਾਂ ਨੇ, ਉਹ ਲੋੜੇ ਨਹੀਂ ਬਹਿ ਹੋ ਜਾਣਾ ਬਸ।
ਮੁੰਡੇ ਮਾਂਡੇ ਦੀ ਟੈਨਸ਼ਨ ਹੀ, ਭੁੱਖ ਬਹੁਤ ਲੱਗੀ ਸੀ।
ਭੁੱਖ ਲੱਗੀ ਪਈ ਆ ਵੀ। ਹਾਂ, ਪ੍ਰਸਾਦਾ ਛਕਣਾ ਸਾਰਿਆਂ ਨੇ। ਕੰਮ ਕਰਕੇ ਅਸੀਂ ਤਾਂ ਭਲਾ ਖੇਤ ਤੇ ਆਈ ਹੈ, ਤੇ ਇਹ ਵੀ ਵਿਚਾਰੇ ਸਾਡੀ ਬੇਟ ਚ ਉਲਝੇ ਹੋਏ ਸੀ ਇਹ ਵੀ। ਤੇ ਆ ਜਾਓ ਬੀਬੀ, ਬੈਠੋ। ਪਹਿਲਾਂ ਬੀਬੀ ਨੂੰ ਪਾ ਕੇ ਦਿਓ, ਬੀਬੀ ਵਿਚਾਰੀ ਸਿਆਣੀ ਹੈ, ਸਭ ਤੋਂ ਪਹਿਲਾਂ ਬੀਬੀ ਨੂੰ ਪ੍ਰਸਾਦਾ ਪਾ ਕੇ ਦਿਓ।
ਮੈਂ ਹੁਣ ਕੰਮ ਕਰ ਲਿਆ ਕਰ ਲਿਆ।
ਹਾਂ।
ਵਧੀਆ ਲੁਕਿੰਗ ਹੈ ਜੀ,
ਹਾਂਜੀ, ਉਹ ਆਪਾਂ ਤਾਂ ਬਹਿ।
ਉੱਪਰ ਵੀ ਪ੍ਰੋਗਰਾਮ ਵਧੀਆ। ਆਇਓ ਵੀ ਬਾਈ, ਜਥੇਬੰਦੀਆਂ ਦੇਖ ਜਿਹੜੀਆਂ ਗਈਆਂ ਉੱਥੇ ਨੂੰ, ਉਹਨਾਂ ਦਾ ਵੀ ਧੰਨਵਾਦ ਆ, ਗਿਆ ਸਾਡੇ ਵਾਸਤੇ ਹੀ ਆ ਉਹ।
ਹਾਂ,
ਮਹਾਰਾਜ ਛੇਤੀ ਸੁਣ ਲਵੇ, ਜਿਹੜੇ ਉਹ ਆਪਣੇ ਬਿੱਲ ਆਪਣੇ ਲਾਗੂ ਕਰਾਉਣਾ ਚਾਹੁੰਦੇ ਉਹ ਲਾਗੂ ਨਾ ਹੋਣ, ਮਤਲਬ ਇਹ ਆਪਣੇ ਬਿੱਲ ਲਾਗੂ ਕਰਾਉਣਾ ਚਾਹੁੰਦੇ ਜਥੇਬੰਦੀਆਂ, ਜਿਹੜਾ ਮੋਦੀ ਚਾਹੁੰਦਾ ਉਹ ਨਾ ਹੋਵੇ, ਉਹ ਠੀਕ ਆ। ਵਿਚਾਰ ਵਟਾਂਦਰਾ ਸਾਡੇ ਸਾਰੇ ਚੱਲੀ ਜਾਂਦੇ ਜੀ ਵਿੱਚੇ ਵਿੱਚ। ਪਲੇਟਾਂ 'ਚ ਨਾ ਸੰਦੀਪ ਪਾ ਕੇ ਸਰਵ ਕਰੋ ਸਾਰਿਆਂ ਨੂੰ।
ਦੰਨੀ ਹੈ ਜੀ, ਦੰਨੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਾਰਿਆਂ ਦੀ ਕੌਲੀ ਲੱਗਦਾ ਲੈਦਾ ਰੱਖ ਦੇਣੀ, ਜਿਹਨੇ ਜਿੰਨੀ ਪਾਉਣੀ ਆ ਪਾ ਕੇ ਖਾ ਲੈਣੀ।
ਇਹ ਵੀ ਗੱਲ ਠੀਕ ਆ।
ਆਪਣੀ ਆਪਣੀ ਸਬਜ਼ੀ ਪਸੰਦ।
ਨਿਆਣਿਆਂ ਨੂੰ ਨਿਆਣਿਆਂ ਨੂੰ ਪਾ ਦੀ, ਨਿਆਣੇ ਕੱਪੜੇ ਨਾ ਲਪੇਟ ਲੈਣ।
ਵੀਰ ਜੀ ਆਪਣੀ ਕਹਾਂ ਦੇ।
ਲੈ ਆ ਲੈ, ਕਿੱਥੇ ਨੂੰ ਚੱਲੀ ਤੂੰ? ਇੱਧਰ ਆ ਰੀਤ। ਇਹ ਲੱਗੇ ਫਿਰੀ ਜਾਂਦੀ ਆਪਣੀ ਮਸਤੀ 'ਚ। ਓ ਬੱਪੂ ਅਸੀਂ ਚੱਲੇ, ਬਾਏ ਬਾਏ ਫਿਰ, ਬਾਏ ਬਾਏ। ਇਹਦਾ ਖੇਲਣੇ ਆਈ ਵੀ ਆ ਜੀ। ਆ ਜਾ ਉੱਧਰ, ਮੈਂ ਲੈ ਜਾਵਾਂ ਜੀ ਇਹਨੂੰ ਉੱਧਰ। ਹੁਣ
ਮੈਂ ਸਲਾਦ।
ਕਰਨ ਦਾ ਫੇਵਰੇਟ ਆ ਜੀ ਇਹ, ਜੇ ਕਰਨ ਦਾ ਫੇਵਰੇਟ ਆ ਤਾਂ ਸਾਡਾ ਵੀ ਨਾਲ ਫੇਵਰੇਟ ਆ। ਲੋ ਜੀ ਬੈਠੋ ਤੁਸੀਂ, ਬੈਠੋ ਪਹਿਲਾਂ ਤੁਸੀਂ ਬੈਠੋ, ਮੇਰਾ ਤਾਂ ਕੋਈ ਚੱਕਰ ਨਹੀਂ ਹੈਗਾ।
ਚੁੱਪ ਇੱਥੇ ਆ ਜਾ ਮੰਮੀ ਘਰ
ਮੈਂ ਮਨਿੰਦਰ ਨੂੰ ਪਾ ਕੇ ਦਵਾਂ।
ਹਾਂ
ਰੀਤ ਲੈ
ਲਾ ਰੱਖਿਓ, ਬੈਠ ਜਾ ਕੋਈ।
ਕਰਨ ਨੂੰ ਦੇ ਦਿਓ ਪਿਆਜ਼ ਦੋ ਚਾਰ, ਦੇਖ ਕੇ ਦੇਖ ਕੇ ਦੇਖ ਕੇ, ਬਚਾਓ ਚ ਬਚਾਓ ਆਪਣਾ, ਕੱਪੜੇ ਲਿਬੜ ਤੇ ਬਚਾਓ ਕਿਤੇ ਪਾਲਟੀ ਤੁਹਾਨੂੰ ਕੱਪੜੇ ਫਿਰ ਡਰਾਈ ਕਲੀਨ ਕਰਨੇ ਪੈਣੇ ਆ।
ਇੱਕ ਮਿੰਟ ਆ ਪਾ ਦੇ ਤੂੰ ਉੱਧਰ। ਆ ਪਾ ਕੇ ਪਾਓ ਸਮਾਨ।
ਇਹ
ਚਮਚ ਕਿੱਥੇ? ਚਮਚ ਨਹੀਂ ਆਏ ਹੈਗੇ।
ਨਹੀਂ ਜੋ
ਚਮਚ ਨਹੀਂ ਆਏ ਹੈਗੇ, ਆਏ ਵੇ ਉਹ ਪਏ ਆ,
ਪਨੀਰ ਲੈਣਾ ਬਈ?
ਆ ਪਿਆ ਥਾਲ ਦੇ ਵਿੱਚ, ਦੇ ਬਾਈ ਨੂੰ ਚਮਚੇ ਦੇ ਦੇ ਕੇ ਯਾਰ। ਸੰਦੀਪ ਕਰ ਜੀ ਸਰਵ।
ਥੋੜਾ ਨੂਣ ਨਾਲ ਪੁੱਛਣਾ ਤਾਂ ਮੰਗਾਉਣਾ ਦਾ।
ਤੇ ਉਧਰ ਮਾਮਾ ਭਾਣਜੀ ਦੋਹੇ ਜਣੇ ਵਿਅਸਤ ਆ।
ਆ ਵੀਰ ਜੀ, ਇੱਕ ਚਮਚਾ ਹੋਰ ਆ ਗਿਆ।
ਉਹ ਬੀਬੀ ਨੂੰ ਪ੍ਰਸ਼ਾਦਾ ਦੇ ਦੋ, ਕਿ ਆਏ ਨਹੀਂ ਅਜੇ ਪ੍ਰਸ਼ਾਦੇ, ਆਏ ਨਹੀਂ ਨਾ ਅਜੇ, ਆਏ ਨਹੀਂ। ਬੀਬੀ ਬੀਬੀ ਠੰਡੀ ਜੀ ਬੈਠੀ, ਮੈਨੂੰ ਤਾਂ ਤੈਨੂੰ ਤਾਂ ਦੇਖੀ ਜਾਂਦਾ ਮੈਂ ਤੈਨੂੰ।
ਬੀਬੀ ਤਾਂ ਫਿਕਰ ਕਰ, ਬੀਬੀ ਤਾਂ ਹੁਣ ਪਕਾ ਲਈ ਆਉਣੀ ਤਾਂ।
ਚਲੋ ਠੀਕ ਹੈ ਜੀ, ਮਿਲਦੇ ਹੁਣ ਪ੍ਰਸ਼ਾਦਾ ਛਕ ਕੇ। ਪ੍ਰਸ਼ਾਦਾ ਛਕ ਲਿਆ ਜੀ, ਹੁਣ ਸੌਂਫ ਦੇ ਮਗਰ ਪੈ ਗਈਆਂ ਇਹ।
ਨਹੀਂ ਨਹੀਂ, ਸੌਂਫ ਦੇ ਮਗਰ ਨਹੀਂ ਪਏ ਜੀ।
ਹਾਂ,
ਉਹ ਫਿਰ ਅਸੀਂ ਕਿਹਾ ਵੀ ਜੇ ਗਟਾਰ ਗਟੂਰ ਆਏ ਫਿਰ ਪਨੀਰ ਦੇ ਨਹੀਂ ਨਾ ਆਉਣਗੇ, ਸੌਂਫ ਦੇ ਹੀ ਆਉਣਗੇ।
ਗਟਾਰ ਡਕਾਰ ਹੁੰਦੇ, ਗਟਾਰ ਨਹੀਂ ਹੁੰਦੇ।
ਓਹੋ, ਮੈਂ ਥੋੜੇ ਗਲਤ ਹੀ ਬੋਲ ਦਿੰਦੀ
ਡੈਡੀ, ਡੈਡੀ, ਤੁਸੀਂ ਕਿਹਾ ਨਹੀਂ ਪੈ ਗਏ ਹੁਣ ਸੌਂਫ ਦੇ ਮਗਰ?
ਹਾਂ
ਅਸੀਂ ਨੀ ਸੌਂਫ ਦੇ ਮਗਰ ਪਏ, ਸੌਂਫ ਸਾਡੇ ਮਗਰ ਪਈ ਆ।
ਅੱਛਾ,
ਆਹ ਗੱਲ ਪੁਆਇੰਟ ਫੜਦਾ।
ਵੀ ਮੈਨੂੰ ਖਾ ਲਓ, ਮੈਨੂੰ ਖਾ ਲਓ।
ਹਾਂ
ਹਾਂ, ਮੁੰਡਾ ਐ ਨਹੀਂ ਹੈਗਾ।
ਹੂੰ
ਵਧੀਆ ਸੀ ਰੋਟੀ।
ਕਰਤਿਆ। ਪਲੇਟਾਂ ਪਲੂਟਾਂ ਧੋਣੀਆਂ ਵੀ ਤੁਸੀਂ ਲੈ ਉਧਰ ਨੂੰ ਜਾਈ ਜਾਂਦੀਆਂ, ਪਰ ਇਹਨੂੰ ਆ ਧੋਣੀਆਂ ਕਿਹਨਾਂ ਨੇ ਆ?
ਉਹ ਪ੍ਰਸਾਦ
ਦਿਮਾਗ ਹਿੱਲ ਗਿਆ।
ਪਰਸੋਤਮ ਸਿੰਘ ਦਾ ਭਾਈ ਨੇ, ਜਿਹਦਾ ਨਾਂ ਹੈਗਾ ਵਿਕਰਮ ਸਿੰਘ ਮਹਾਲ।
ਹਾਂ ਹਾਂ ਠੀਕ ਆ।
ਥੋੜਾ ਢਿੱਡ ਕਰੋ ਅੰਦਰ ਤਾਂ ਸਾਗ ਨਾਲ ਰੋਟੀ ਖਾ ਆਉਣੀ ਹੈ।
ਹੂੰ ਕੋਈ ਨਹੀਂ, ਉਹ ਖਾਵਾਂਗੇ।
ਓਹੋ,
ਕੀ ਹੋ ਗਿਆ?
ਗਲਾ ਰਗੜਤਾ।
ਹਾਂ, ਉਹ ਬਾਅਦ ਦੇ ਹਿਸਾਬ ਕਿਤਾਬ ਕਰਕੇ ਜੀ ਹੁਣ ਬਿੱਲ ਦਿੰਦੇ ਆ ਜੀ। ਕਰਨ ਵੀਰਾਂ ਹੀ ਲੱਗ ਗਏ ਆਪਣੀ ਹਾਜ਼ਮ ਕਰਨ ਰੋਟੀ। ਦੋਹੇ ਮਾਮੇ ਅੜੇ ਬੈਠੇ ਆ, ਉੱਠਣ ਨੂੰ ਦਿਲ ਨਹੀਂ ਕਰਦਾ।
ਕਹਿੰਦੇ ਮਾਮੇ ਕਹਿੰਦੇ ਅੱਜ ਭਾਂਡੇ ਅਸੀਂ ਉਹ ਸਾਫ਼ ਕਰ ਦਾਂਗੇ।
ਕੋਈ ਚੱਕਰ ਨਹੀਂ।
ਭਾਂਡੇ।
ਜਿਹੜੀਆਂ ਇਹੋ ਜਿਹੀਆਂ ਤਗੜੀਆਂ ਭੈਣਾਂ, ਉਹਨੂੰ ਭਾਂਡਿਆਂ ਦੀ ਕਿਆ ਚੱਕਰ, ਤੂੰ ਤਾਂ ਜਾ ਕੇ ਕਹਿ ਵੀ ਲਿਆ ਟੱਪ ਹੈਂ?
ਭੈਣਾਂ ਨੇ ਜਦੋਂ ਧੋ ਦੇਣੇਗਾ।
ਬਈ ਨਾ, ਆਪਣੇ ਚ ਨਹੀਂ ਜਾਨ ਭਰਾ ਰਹੀ।
ਤੂੰ ਤਾਂ ਕਹੇ ਵੀ ਤੇਗੇ ਵੀ ਧੋਊਂਗੀ ਮੈਂ।
ਹਾਂ।
ਤੂੰ ਨੌ ਦੀਆਂ ਭੈਣਾਂ, ਨੌ ਦੀਆਂ ਭੈਣਾਂ।
ਨਾ ਨਾ ਬਈ।
ਤੈਨੂੰ ਐ ਨੀ ਹੋਗਾ ਵੀ ਵੀਰੇ ਭਾਂਡੇ ਮਾਂਜਦੇ ਆ।
ਆਪਣਾ ਤਾਂ ਹੁਣ ਤਾਂ ਆਪਣਾ ਸਰੀਰ ਗਿਆ।
ਤੂੰ ਖੁਸ਼ ਰਹੂਗੀ।
ਚਲੋ ਵੀ ਚਲੋ ਚਲੋ, ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਆ ਪੁਰਾਣੇ ਬੰਬ ਜਿਹਾ ਉਰੇ ਤੱਕ।
ਲੈ ਲੈ, ਚੱਲ ਪੁੱਤ, ਚੱਲੇ ਅਸੀਂ, ਬਾਏ ਫਿਰ, ਅਸੀਂ ਚੱਲੇ ਸਾਰੇ, ਬਾਏ।